ਤੁਸੀਂ ਆਪਣਾ ਘਰ ਪੂਰਾ ਸਾਫ਼ ਕਰਕੇ ਦਰਵਾਜ਼ਾ ਲੌਕ ਲਾ ਕੇ ਕਿਤੇ ਚਲੇ ਜਾਓ, ਹਫ਼ਤੇ ਬਾਅਦ ਆਓਗੇ ਤੁਸੀਂ ਤੇ ਇਹ ਵੇਖੋਗੇ ਵੀ ਅਸੀਂ ਤੇ ਸਾਫ਼ ਕਰਕੇ ਗਏ ਸੀ, ਘਰ ਆਪਣੇ ਆਪ ਕਿੱਦਾਂ ਗੰਦਾ ਹੋ ਗਿਆ। ਕਿਉਂਕਿ ਖਿੜਕੀਆਂ ਰਾਹੀਂ, ਦਰਵਾਜ਼ਿਆਂ ਰਾਹੀਂ ਬਾਹਰੋਂ ਮਿੱਟੀ, ਡਸਟ ਥੋੜ੍ਹੀ ਬਹੁਤੀ ਉੱਡ ਕੇ ਅੰਦਰ ਆ ਹੀ ਜਾਏਗੀ। ਇਦਾਂ ਹੀ ਪਾਤਸ਼ਾਹ ਜੀ ਕਹਿੰਦੇ, ਜਿਹੜਾ ਚੰਗਾ ਕੰਮ ਹੈ, ਇਹ ਸਿੱਖਣਾ ਪੈਣਾ ਹੈ। ਜਿਵੇਂ ਆਪਾਂ ਐਜੂਕੇਸ਼ਨ ਸਿੱਖਦੇ ਹਾਂ, ਅਨਪੜ੍ਹਤਾ ਸਿੱਖਣ ਦੀ ਲੋੜ ਥੋੜ੍ਹਾ ਹੈ। ਜਿਹੜੀ ਅਨਪੜ੍ਹਤਾ ਹੈ, ਅਗਿਆਨਤਾ ਹੈ, ਉਹ ਸਿੱਖਣ ਦੀ ਲੋੜ ਨਹੀਂ, ਉਹ ਤੇ ਆਪਣੇ ਆਪ ਹੀ ਬਹੁਤ ਹੈ। ਬਸ ਐਜੂਕੇਸ਼ਨ ਸਿੱਖਣ ਵਾਸਤੇ ਅਸੀਂ ਬਚਪਨ ਤੋਂ ਬੱਚੇ ਨੂੰ ਚੰਗਿਆਂ ਸਕੂਲਾਂ ਵਿੱਚ ਪੜ੍ਹਾਉਂਦੇ ਹਾਂ, ਕਾਲਜਾਂ ਵਿੱਚ ਲੈ ਕੇ ਜਾਂਦੇ ਹਾਂ, ਮੋਟੀਆਂ ਫੀਸਾਂ ਦਿੰਦੇ ਹਾਂ। ਉਹਨਾਂ ਦੇ ਨਾਲ ਕਈ ਵਾਰੀ ਮਾਂ-ਬਾਪ ਨੂੰ ਆਪ ਵੀ ਉੱਠਣਾ ਪੈਂਦਾ ਤੜਕੇ, ਸਕੂਲ ਛੱਡ ਕੇ ਆਉਣਾ, ਸਕੂਲੋਂ ਲੈ ਕੇ ਆਉਣਾ, ਬਹੁਤ ਕੁਝ ਕਰਨਾ ਪੈਂਦਾ। ਇਦਾਂ ਹੀ ਜਿਹੜੀ ਤੰਦਰੁਸਤੀ ਹੈ, ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਕਿੰਨਾ ਕੁਝ ਕਰਨਾ ਪੈਂਦਾ ਮਨੁੱਖ ਨੂੰ, ਪਰਹੇਜ਼ ਕਰਨਾ ਪੈਂਦਾ ਹੈ, ਟਾਈਮ ਨਾਲ ਦਵਾਈ ਖਾਣੀ ਪੈਂਦੀ ਹੈ, ਸੈਰ ਕਰਨੀ ਪੈਂਦੀ ਹੈ, ਵਗੈਰਾ ਵਗੈਰਾ। ਪਰ ਬਿਮਾਰ ਹੋਣ ਵਾਸਤੇ ਵੀ ਕੋਈ ਯਤਨ ਕਰਨ ਦੀ ਲੋੜ ਹੈ? ਉਹਦੇ ਵਾਸਤੇ ਕੋਈ ਯਤਨ ਕਰਨ ਦੀ ਲੋੜ ਨਹੀਂ। ਤੁਸੀਂ ਥੋੜ੍ਹਾ ਜਿਹਾ ਆਪਣੇ ਖਾਣ ਪੀਣ ਦਾ ਧਿਆਨ ਨਾ ਰੱਖੋ, ਬਿਮਾਰੀ ਤਾਂ ਘਰ ਦੇ ਦਰਵਾਜ਼ੇ ਦੇ ਬਾਹਰ ਖਲੋਤੀ ਹੋਈ ਹੈ, ਉਹ ਤੇ ਉਡੀਕ ਰਹੀ ਹੈ ਵੀ ਕਦੋਂ ਤੂੰ ਆਲਸ ਕਰੇਂ ਤੇ ਮੈਂ ਤੇਰੇ ਘਰ ਆਵਾਂ।